ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਉਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਤਿੰਨ ਪਸ਼ੂ ਸੇਲ ਕਰਨੇ ਆ, ਦੋ ਤੋਕੜਾਂ ਵਹਿੜਾਂ ਦਿਖਾਵਾਂਗੇ ਸੋਹਣੀਆਂ ਸੁਨੱਖੀਆਂ, ਇੱਕ ਦਿਖਾਉਣੀ ਆ ਜੀ ਬਹੁਤ ਹੀ ਚੰਗੀ ਕੁਆਲਿਟੀ ਦੀ ਬੂਰੀ ਝੋਟੀ ਦਿਖਾਉਣੀ ਆ, ਸੋਹਣੀ ਸੁਨੱਖੀ ਪੂਰੀ ਆ ਤੇ ਗੱਭਣ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਾਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਹਾਂ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ ਭਿੰਡਰ ਸਾਹਿਬ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਵਧੀਆ, ਠੀਕ ਠਾਕ ਜੀ ਵੀਰ ਜੀ। ਹੋਰ ਅੱਜ ਬੂਰੀ ਲਿਆਂਦੀ, ਤੋਹਫਾ ਹੀ ਲਿਆਂਦਾ ਆ ਕੇ।
ਤੇ ਬੂਰੀ ਲੈ ਆਂਦੀ ਅੱਜ? ਠੀਕ ਹੈ, ਠੀਕ ਹੈ, ਚੰਗੀ ਕੁਆਲਿਟੀ ਦੀ।
ਹਾਂਜੀ ਹਾਂਜੀ, ਚੰਗੇ ਰਿਕਾਰਡ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਇੱਕ ਵਾਰ ਦੱਸ ਦਿਓ ਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਪਿੰਡ ਉਦੋਕੇ ਨਾਗਿਆਣਾ ਸਾਹਿਬ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਜੀ ਸਤਾਸੀ ਦੋ ਨੱਬੇ ਤੇਰਾਂ ਜ਼ੀਰੋ ਗਿਆਰਾਂ।
ਨਾਮ ਕੀ ਹੈ ਜੀ?
ਨਾਮ ਹਰਭੇਜ ਸਿੰਘ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਬੂਰੀ ਤੋਂ ਹੀ ਕਰੀਏ ਹਨਾ?
ਸ਼ੁਰੂਆਤ ਬੂਰੀ ਤੋਂ ਕਰੀਏ।
ਤੇ ਦੋ ਤੋਕੜਾਂ ਵਾ।
ਦੋ ਤੋਕੜਾਂ ਵੈੜਾਂ।
ਠੀਕ ਹੈ ਜੀ। ਬੂਰੀ ਦਿਖਾਈਏ ਪਹਿਲਾਂ, ਖੋਲ ਲਓ ਵੀਰ ਜੀ।
ਹਾਂਜੀ ਹਾਂਜੀ, ਆ ਜਾਓ ਜੀ।
ਕਿੰਨੇ ਕੁ ਦਿਨ ਖੜਦੀ ਆ?
ਇਹ ਵੀਰ ਜੀ ਵੀਹ ਦਿਨ ਲੈਂਦੀ ਜੇ, ਲੈ ਵੀ ਭੂਆ।
ਵੀਹ ਦਿਨ ਖੜਦੀ ਆ।
ਹਾਂਜੀ ਹਾਂਜੀ।
ਆਹ ਵੇਖੋ ਕੁਆਲਿਟੀ ਚੈੱਕ ਕਰੋ, ਬੂਰੀ ਸੋਹਣੀ ਸੁਨੱਖੀ।
ਚੰਗੀ ਵੱਡੀ ਝੋਟੀ ਜਿਹਨੂੰ ਕਹਿੰਦੇ ਉਹ ਆ, ਪੂਰੇ ਵੀਹ ਦਿਨ ਟਾਈਮ ਦੇ।
ਸੂਆ ਇਹਦਾ ਕਿੰਨਵਾਂ, ਸੂਆ ਕਿੰਨਵਾਂ ਆਊਗਾ?
ਸੂਆ ਇਹਦਾ ਵੀਰ ਜੀ ਦੂਜਾ ਵਾ, ਤੇ ਪੂਰੀ ਮਤਲਬ ਚੰਗੀ ਰਿਕਾਰਡ ਵਾਲੀ ਆ। ਚੌਦਾਂ ਪੰਦਰਾਂ ਕਿਲੋ ਦੁੱਧ ਚੋਂਦੇ ਰਹੇ ਆ ਪਹਿਲੋਂ।
ਠੀਕ ਹੈ। ਵੀਹ ਦਿਨ ਕਹਿੰਦੇ ਆ, ਪੰਜੀ ਮੰਨ ਲੈ, ਕੋਈ ਮਹੀਨਾ ਮੰਨ ਲੈ ਭਾਵੇਂ, ਹਨਾ।
ਮਹੀਨਾ ਹੀ ਮੰਨੇ ਮੇਰਾ ਵੀਰ ਹਨਾ। ਹਾਂਜੀ ਹਾਂਜੀ।
ਆਹ ਵੇਖੋ ਜੀ। ਤੇ ਮੈਨੂੰ ਲੱਗਦਾ ਜਿੰਨੀ ਸੋਹਣੀ ਆ ਵਪਾਰੀ ਕਿਸ ਨੇ ਲੈ ਜਾਣੀ ਆ ਭਰਾ ਨੇ।
ਹਾਂ, ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ ਕਰਮਾਂ ਵਾਲੀ ਦੀ।
ਹਾਂਜੀ ਹਾਂਜੀ ਹਾਂਜੀ, ਚੰਗੀ ਕੁਆਲਿਟੀ ਹੈ ਜੀ।
ਹਾਂਜੀ ਹਾਂਜੀ।
ਇੱਕ ਨਾ ਫੇਰ ਮੋੜ ਵੀਰ ਇੱਧਰ ਨੂੰ, ਲੰਮੀ ਤੋਰ ਇੱਕ ਨਾ।
ਇੱਧਰ ਨੂੰ ਲਿਆ, ਇਹਨੂੰ ਤੋਰ ਯਾਰ।
ਸਿੰਗ ਸੁੰਗ ਵੀ ਸੋਹਣਾ, ਥਣ ਸੋਹਣੇ ਲੱਗੇ। ਤੇ ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਤਾਂ ਨਾ ਹੋਊਗੀ?
ਨਾ ਨਾ, ਥਣਾਂ ਦੀ ਕੋਈ ਬਾਤ ਘਾਟ ਨਹੀਂ ਵੀਰ ਜੀ।
ਕਿੰਨਾ ਦੁੱਧ ਚਵਾਇਆ ਇਹਨੇ?
ਇਹਨੇ ਪੰਦਰਾਂ ਲੀਟਰ ਦੁੱਧ ਚਵਾਇਆ ਜੇ ਨਾਰਮਲ ਸੇਵਾ ਤੇ।
ਪੰਦਰਾਂ ਲੀਟਰ। ਆ ਜਾ ਮੋੜ ਲਿਆ ਹੁਣ।
ਲੈ ਆ ਲੈ ਆ,
ਨਾਰਮਲ ਸੇਵਾ ਦੇ ਪੰਦਰਾਂ ਲੀਟਰ ਦੁੱਧ ਚਵਾਇਆ, ਝੋਟੀ ਸੋਹਣੀ ਆ, ਚੰਗੀ ਕੈਮ ਆ।
ਚੰਗੀ ਵਧੀਆ। ਬੇਲ ਵੇਖੋ ਕਿੱਡੀ ਲੰਮੀ ਵੀਰ।
ਆ ਲਾ ਦੀ ਇੱਕ ਨਾ ਫੁਲਕਾਰੀ ਉੱਤੋਂ।
ਲਓ ਜੀ ਲਓ,
ਪਿੱਠ ਪੁੜਾ ਵੇਖੋ ਕਿੱਡਾ ਚੌੜਾ ਜੀ, ਮੰਜਾ ਡਹਿੰਦਾ ਉੱਤੇ ਜਿੱਦਾਂ ਕਹਿ ਦਿੰਦੇ ਹਨਾ।
ਪੂਰਾ ਰਿਕਾਰਡ ਵਾਲੀ ਮੈਂ ਆਵਾਂਗੇ।
ਤੇ ਮੁੱਲ ਵੇਖੋ ਨਿਗਾਹ ਜਿਹਾ ਕਰਨਾ,
ਨਿੱਕਾ ਜਿਹਾ ਮੁੱਲ।
ਪਹਿਲੇ ਫੋਨ ਤੇ ਹੀ ਜਾਣੀ ਹੈ।
ਪਹਿਲੇ ਫੋਨ ਤੇ, ਪਹਿਲੇ ਫੋਨ ਤੇ ਭਿੰਡਰ ਸਾਹਿਬ ਪਾ ਦਈਏ ਫੁਲਕਾਰੀ।
ਹੈਂ,
ਭਿੰਡਰ ਸਾਹਿਬ, ਵੀਰ ਹਣਾਂ ਨੂੰ ਨਾਲ ਹੀ ਫੁਲਕਾਰੀ ਦੇਣੀ ਹੈ।
ਪਾ ਦੋ ਪਾ ਦੋ ਪਾ ਦੋ ਗੇ। ਠੀਕ ਹੈ ਜੀ। ਇੱਕ ਵੀਰ ਮੈਨੂੰ ਕਹਿੰਦਾ ਹਾਰ ਸ਼ਿੰਗਾਰ ਵੀ ਨਾਲ ਰੱਖਿਆ ਕਰੋ।
ਨਹੀਂ, ਅਸੀਂ ਹਾਰ ਸ਼ਿੰਗਾਰ ਨਾਲ ਦੇਵਾਂਗੇ।
ਠੀਕ ਹੈ, ਠੀਕ ਹੈ, ਸਹੀ ਹੈ।
ਹਾਂਜੀ ਹਾਂਜੀ,
ਤੇ ਥਣ ਥੁਣੇ ਕਰਨ ਲੱਗ ਗਏ ਤਾਂ ਦਿਖਾ ਦਈਏ, ਇਧਰੋਂ ਵੇਖ ਲਈਏ, ਇਧਰੋਂ ਵੀ ਦਿਖਾ ਦਈਏ।
ਦਿਖਾ ਦਿਓ, ਦਿਖਾ ਦਿਓ ਵੀਰ ਜੀ।
ਇੱਕ ਥੋੜਾ ਥਣ ਨਿੱਕਾ ਨਾ ਦੀ ਉਰਲਾ ਅਗਲਾ।
ਉਹ ਮਤਲਬ ਆਂਦੇ ਵੀ ਜਾਂ ਢੁੱਕਦੀ ਪੂਰਾ ਥਣ ਹੋ ਜਾਂਦਾ ਜੇ।
ਅੱਛਾ, ਉਹ ਥੋੜਾ ਜਿਹਾ ਅਗਲਾ ਹਨਾ ਹੈ।
ਹਾਂਜੀ ਹਾਂਜੀ,
ਤੇ ਕਿੰਨਾ ਮੁੱਲ ਕਰਨਾ ਜੀ ਦੱਸੀਏ?
ਵੇਖ ਲਓ ਵੀਰ ਜੀ, ਇੱਕ ਪੰਜ ਕਰ ਲਈਏ,
ਦੱਸੋ, ਛੋੜ ਕਿੰਨੀ ਕਰੋਗੇ?
ਪੂਰੇ ਪੰਜ ਹਜ਼ਾਰ ਛੋੜ, ਲੱਖ ਚੋਂ ਵੀ ਦੋ ਹਜ਼ਾਰ ਛੋੜ ਕਰਨੀ ਜੇ, ਅਠਾਨਵੇਂ ਦੀ ਦੇਣੀ ਹੈ।
ਅੱਛਾ, ਅਠਾਨਵੇਂ ਦੀ। ਹੋਰ ਹੋ ਜਾਊਗਾ ਮਾਨਤਾਨ ਮੌਕੇ, ਕੋਈ ਫੋਨ ਲਾਵੇ ਆ ਨਾ, ਪਤਾ ਨਹੀਂ ਕਿੱਥੇ ਬਣ ਜਾਣੀ, ਪਤਾ ਹੀ ਨਹੀਂ ਕਿੱਥੇ ਗੱਲ ਬਣ ਜਾਣੀ ਹਨਾ।
ਮਾਨਤਾਨ ਹੋਰ ਕਰ ਲਾਂਗੇ ਵੀਰ ਜੀ, ਫੋਨ ਕਰੇ, ਫੋਨ ਲਾਵੇ ਮੌਕੇ ਤੇ ਪੂਰਾ ਮਾਨਤਾਨ ਫੁੱਲ ਕਰਾਂਗੇ, ਪਤਾ ਨਹੀਂ ਕਿੱਥੇ ਬਣ ਜਾਣੀ। ਹਾਂਜੀ ਹਾਂਜੀ
ਕੋਈ ਫੋਨ ਲਾਵੇ, ਮੁੱਲ ਲਾਵੇ ਪੱਕਾ ਦੇ ਉਸੇ ਵੇਲੇ।
ਹਾਂਜੀ ਹਾਂਜੀ, ਸਾਂਭ ਛੱਡ ਦਾਂਗੇ ਵੀਰ ਜੀ।
ਇਹ ਆ ਕਿ ਸਾਂਭ ਸੂਮ ਛੱਡ ਦਿਓ।
ਹਾਂਜੀ ਹਾਂਜੀ,
ਹਾਂ, ਕਿਉਂਕਿ ਮਹੀਨਾ ਸਾਂਭ ਪੈ ਜਾਣੀ, ਮਹੀਨਾ ਵੀਹ ਦਿਨ ਤੁਸੀਂ ਅਗਲੇ ਨੇ ਵੀਹ ਦਿਨ ਦੱਸਿਆ ਵਾ
ਪੈ ਜਾਣੀ ਪੈ ਜਾਣੀ। ਹਾਂਜੀ ਹਾਂਜੀ, ਜੇ ਤੇ ਵੀਰ ਢੁੱਕੀ ਜਾਂਦੀ ਵੇ ਢੁੱਕਿਆਂ ਵਾਲਾ ਮੁੱਲ ਪਾਉਣਾ ਸੀ।
ਨਾ, ਫੇਰ ਜਿੰਨੇ ਮੰਗਦੇ ਭਾਵੇਂ ਉਹਨੇ ਦੀ ਵਿਕ ਜਾਂਦੀ ਹੈ।
ਹਾਂਜੀ ਹਾਂਜੀ, ਉਹਨੇ ਦੀ ਵੇਚ ਜਾਂਦੀ, ਪਰ ਨਹੀਂ ਹੁਣ ਅਸੀਂ ਕੱਚੀਆਂ ਵਾਲਾ ਮੁੱਲ ਪਾਇਆ, ਵੀਹ ਦਿਨ ਕੱਚੀ ਵੀਰ ਨੂੰ ਸਾਂਭ ਪੈਣੀ ਜਿੰਨੇ ਵੀ ਲੈਣੀ। ਹਾਂਜੀ ਹਾਂਜੀ, ਤੋਕੜ ਵੈੜ
ਹਾਂਜੀ, ਠੀਕ ਆ। ਤੇ ਅੱਗੇ ਤੋਕੜ ਆ ਗਈ ਕਿ ਬਣੀ ਬੁਣੀ ਗਾਂ ਕਿ ਨਹੀਂ?
ਨਹੀਂ ਬਣੀ ਦਾ ਨਹੀਂ ਵੀਰ ਸਾਨੂੰ ਪਤਾ।
ਦੁੱਧ ਸੱਤ ਕਿਲੋ ਦੁੱਧ।
ਦੁੱਧ ਸੱਤ ਕਿਲੋ। ਹਾਂਜੀ ਹਾਂਜੀ, ਹੋਰ
ਠੀਕ ਹੈ, ਤੋਰ ਲਓ ਇਹਨੂੰ ਵੀ। ਸੱਤ ਕਿਲੋ ਦੁੱਧ ਤੇ ਸੂਈ ਨੂੰ ਨਹੀਂ ਪਤਾ ਹੋਣਾ ਕਿੰਨਾ ਚਿਰ ਹੋ ਗਿਆ ਸੂਈ ਨੂੰ।
ਸੂਈ ਦਾ ਨਹੀਂ ਵੀਰ ਪਤਾ ਸਾਨੂੰ ਕਿੰਨਾ ਹੋ ਗਿਆ, ਸੱਤ ਕਿਲੋ ਦੁੱਧ ਜੀ।
ਠੀਕ ਹੈ। ਤੇ ਸੂਆ ਕਿੰਨਵਾਂ ਇਹਦਾ?
ਸੂਆ ਦੂਜਾ ਲਾ ਲਓ, ਬਾਕੀ ਕੋਈ ਰੱਸੀ ਨਹੀਂ ਪਾਉਣੀ, ਕੋਈ ਰੱਸੀ ਨਹੀਂ, ਇਸ ਤਰ੍ਹਾਂ ਹੀ ਠੰਡੀ।
ਦੂਜਾ ਮੰਨਣਾ ਕੋਈ ਤੀਜਾ ਮੰਨਣਾ, ਜਿੰਨਾ ਮਰਜ਼ੀ ਮੰਨ ਲਓ। ਠੀਕ ਆ।
ਹਾਂਜੀ ਹਾਂਜੀ, ਕੋਈ ਰੱਸੀ ਤੋਂ ਬਗੈਰ ਹੀ
ਇਹਨੂੰ ਇਹਨੂੰ ਗਾਂ ਸਮਝਣਾ ਗਾਂ ਸਮਝ ਲਓ, ਵੈੜ ਸਮਝਣਾ ਵੈੜ ਸਮਝ ਲਓ ਜੀ, ਤੁਹਾਡੀ ਮਰਜ਼ੀ ਹੈ।
ਆਪਣੀ ਸਮਝ ਲਾਵੇ ਕੋਈ।
ਵੀ ਆਪਾਂ ਤੁਹਾਨੂੰ ਦਿਖਾਤੀ ਆ।
ਹਾਂਜੀ ਹਾਂਜੀ,
ਕਈ ਵਾਰ ਸਾਡੇ ਮੂੰਹ 'ਚ ਬੋਲ ਨਿਕਲ ਜਾਂਦਾ ਵੀ ਵੈੜ ਕਹਿਤਾ ਤਾਂ ਕਮੈਂਟ 'ਚ ਭੈਣ ਭਰਾ ਕਹਿੰਦੇ ਗਾਂ ਹੀ ਉਹਦੇ।
ਗਾਈ ਗਾਈ ਚੱਲ ਆਇਆ ਬੀਪੂ, ਬਾਕੀ ਹੈਗੀ ਠੰਡੀ ਵੇਖਿਓ, ਐਦਾਂ ਹੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਨਹੀਂ ਇਹ ਨਾ ਕੋਈ ਕਵੇ ਗਰਮ ਆ, ਠੰਡੀ ਪੂਰੀ ਐਦਾਂ ਹੀ।
ਵੇਖੀ ਮੇਰਾ ਮੋਟਰਸਾਈਕਲ ਨਾ ਸੁੱਟ ਦੇ, ਧਾਰਾਂ ਨਾ ਮਾਰੀ ਵੀਰ, ਜੁਰਮਾਨਾ ਹੋ ਜਾਂਦਾ ਜੀ ਧਾਰਾਂ ਮਾਰਨ।
ਲੈ ਵੀਰ ਨਹੀਂ ਪਾਉਂਦੇ, ਲੈ ਹੈ ਕਿ ਨਹੀਂ ਠੰਡੀ ਵੇ?
ਥੱਲੇ ਧਾਰਾਂ ਮਾਰਨੀਆਂ ਬੰਦ ਕਰਤੀਆਂ ਵਾ।
ਲੈ ਵੀਰ ਨਹੀਂ ਮਾਰਦੇ ਧਾਰਾਂ, ਤੇਰੇ ਕਹਿਣ ਤੇ ਨਹੀਂ ਮਾਰੀਆਂ।
ਜਾਣ ਦੇ, ਜਾਣ ਦੇ, ਜਾਣ ਦੇ।
ਆਹ ਪੂਰੀ ਠੰਡੀ, ਲੇਵਾ ਚੰਗਾ।
ਲੇਵਾ ਲੂਆ ਚੰਗਾ ਹਨਾ, ਥੋੜਾ ਜਿਹਾ ਪੈਰ ਦੱਬ ਕੇ ਨੀ ਤੁਰਦੀ ਉਰਲਾ।
ਇਹ ਯਾਰ ਪਤਾ ਨਹੀਂ ਕੀ ਕਾਰਨ ਪੱਕੇ ਰਹੀ ਆ ਜ਼ਿਆਦਾਤਰ।
ਅੱਛਾ ਅੱਛਾ,
ਹਾਂਜੀ ਹਾਂਜੀ, ਪੱਕੇ ਰਹੀ ਆ, ਉੱਥੋਂ ਪੱਕੇ ਤੋਂ ਲਿਆਂਦੀ ਹੈ।
ਕੱਦ ਕਾਠ ਚੰਗਾ ਵੱਡਾ।
ਕੱਦ ਕਾਠ ਚੰਗਾ।
ਤੇ ਸੱਜਰ ਨੇ ਦੁੱਧ ਕਿੰਨਾ ਕੁ ਚਵਾਇਆ ਇਹਨੇ?
ਸੱਜਰ ਨੇ ਮੈਂ ਤੇਰਾਂ ਚੌਦਾਂ ਕਿਲੋ ਤੇ ਆਰਾਮ ਨਾਲ ਚੋਂਦੀ ਰਹੀ ਹੈ।
ਠੀਕ ਹੈ।
ਹਾਂ, ਪੱਕਾ ਸੱਤ ਕਿਲੋ, ਭਾਵੇਂ ਕੋਈ ਸਾਡੇ ਘਰੇ ਚਾਰ ਡੰਗ ਚੋਲੇ।
ਹੁਣ ਕਿੰਨਾ ਪੱਕਾ ਦੇਣਾ ਵਾ? ਤੇ ਮੁੱਲ ਮੁੱਲ
ਮੁੱਲ ਵੇਖ ਲਓ, ਵੀਹ ਹਜ਼ਾਰ ਕਰ ਲਈਏ,
ਛੋੜ ਕਿੰਨੀ ਕਰ ਦੋਗੇ?
ਦੋ ਹਜ਼ਾਰ ਛੋੜ ਕਰ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਕਰ ਲਾਂਗੇ ਵੀਰ ਜੀ, ਕੋਈ ਫੋਨ ਲਾਵੇ।
ਅਠਾਰਾਂ ਹਜ਼ਾਰ ਦੀ। ਹੋਰ ਹੋ ਜੂ ਮੌਕੇ ਤੇ ਕਿ ਨਹੀਂ? ਫੋਨ ਲਾ ਲੈ ਕੋਈ ਵੀ ਹਨਾ।
ਹਾਂਜੀ ਹਾਂਜੀ,
ਬਾਕੀ ਥਣ ਥੁਣ ਸੋਹਣਾ ਲੱਗਾ ਚੰਗਾ।
ਚੰਗੀ ਕੁਆਲਿਟੀ ਇਹਦਾ ਥਣ ਲੱਗਾ ਜੀ।
ਆਹ ਵੇਖੋ ਜੀ, ਕਰੋ ਚੈੱਕ। ਆ ਆ ਜਿਹੜੀ ਲਾਸਟ ਵਾਲੀ ਹੈ, ਧਾਰਾਂ ਮਾਰਨੀਆਂ ਇਸ ਕਰਕੇ ਬੰਦ ਕੀਤੀਆਂ, ਕਈ ਵਾਰ ਭੈਣ ਭਰਾ ਇਦਾਂ ਲੈ ਜਾਂਦੇ, ਮੁੜ ਕੇ ਦੁੱਧ ਦਾ ਵੱਧ ਘੱਟ ਦੱਸਦੇ ਆ ਵੀ ਵੱਧ ਘੱਟ ਹੋ ਗਿਆ ਹਨਾ।
ਇਹ ਲਾਸਟ ਆ ਜੀ। ਠੀਕ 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 ਵੀਰ ਜੀ, ਹਾਂਜੀ ਹਾਂਜੀ,
ਤੇ ਇਹਦੇ ਨਾਲ ਚੰਗਾ ਵੀ ਅਗਲਾ ਆਪ ਧਾਰਾਂ ਮਾਰੂਗਾ ਆ ਕੇ, ਫੇਰ ਹੀ ਪਤਾ ਲੱਗੇ ਵੀ ਹਾਂ ਵੀ ਤੁਸੀਂ ਆਪ ਚੈੱਕ ਕਰਕੇ ਖੜੀ ਹੈ।
ਆ ਧਾਰਾਂ ਮਾਰੇ ਆ ਕੇ। ਹਾਂਜੀ ਹਾਂਜੀ ਵੀਰ ਜੀ, ਹਾਂਜੀ
ਆਪਾਂ ਅੱਗੇ ਤੋਂ ਇਹ ਵੀ ਗੱਲ ਰੱਖ ਦੇਣੀ ਆ ਵੀ ਜਿਹੜਾ ਸਾਨੂੰ ਫੋਨ ਕਰਨਾ ਕਿਸੇ ਨੇ, ਉਹ ਉਹੋ ਹੀ ਫੋਨ ਕਰੇ ਜਿਹਨੇ ਦੋ ਟਾਈਮ ਚੋਈ ਹੋਵੇ, ਹਨਾ?
ਠੀਕ ਹੈ ਵੀਰ ਜੀ, ਠੀਕ ਹੈ। ਹਾਂਜੀ ਹਾਂਜੀ।
ਜੇ ਤੁਹਾਡੇ ਘਰੋਂ ਦੋ ਟਾਈਮ ਚੋ ਕੇ ਖੜੂਗਾ ਅਗਲਾ ਤੇ ਫੇਰ ਹੀ ਸਾਨੂੰ ਫੋਨ ਲਾਵੇ ਵੀ ਆਹ ਕਮੀ ਆ ਗਈ ਵਿੱਚ।
ਆਪਣੀ ਤਸੱਲੀ ਕਰਕੇ ਕੋਈ ਖੜੇ ਵੀਰ ਮੇਰਾ। ਹਾਂਜੀ ਹਾਂਜੀ।
ਜੇ ਕਮੀ ਨਿਕਲ ਆਈ ਤਾਂ ਅਗਲੇ ਨੇ ਖੜਨੀ ਨਹੀਂ
ਖੜਨੀ ਨਹੀਂ ਹੈ ਵੀਰ, ਆਪਣੀ ਚੋ ਕੇ ਇੱਥੇ ਆਵੇ ਕੋਈ, ਦੋ ਡੰਗ ਚੋ ਕੇ ਆਪਣੀ ਤਸੱਲੀ ਕਰੇ ਤੇ ਫੇਰ ਗਾਂ ਖੜੇ।
ਜੀ। ਇਹਦੇ ਕੋਲ ਕਿੰਨਾ ਦੁੱਧ ਹੈ ਜੀ?
ਇਹਦੇ ਕੋ ਹੈ ਤੇ ਭਿੰਡਰ ਸਾਹਿਬ ਛੇ ਕਿਲੋ ਆ ਪਰ।
ਥਾਣੇ ਦਾ ਵੀ ਚੰਗਾ,
ਹਾਂਜੀ, ਤੇ ਪਰ ਪੰਜ ਕਿਲੋ ਦੀ ਅਸੀਂ ਗਰੰਟੀ ਦਿੰਨੇ ਹਾਂ।
ਪੰਜ ਕਿਲੋ ਦੀ। ਆ ਜਾਓ, ਚੋਵੇ ਕੇ ਆ ਕੇ ਗਰੰਟੀ ਆਪਾਂ ਕਿਉਂ ਦੇਣੀ ਆ?
ਹਾਂਜੀ ਹਾਂਜੀ। ਚੋਵੇ ਆ ਕੇ ਕਿ ਨਹੀਂ, ਆ ਕੇ ਚੋ ਕੇ ਆਪਣੀ ਤਸੱਲੀ ਕਰਕੇ।
ਚੋਵੇ, ਮਜ਼ਾ ਆਵੇ ਉਹਨੂੰ ਵੀ, ਪਸ਼ੂ ਖਰੀਦਿਆ ਵਾ ਮੈਂ।
ਹਾਂਜੀ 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 ਹਾਂਜੀ।
ਆ ਜਾਓ। ਇਹਦਾ ਸੂਆ ਕਿੰਨਾ ਹੋਊ ਭਾਜੀ?
ਤੂੰ ਆ ਵੀਰ ਜੀ, ਆਪੇ ਹੀ ਲਾ ਲੇ ਕੋਈ, ਆਪਣੀ ਸਮਝ ਨਾ ਲਾਵੇ ਸੂਆ ਨੂੰ।
ਬਸ ਠੀਕ ਆ। ਆ ਗਾਈ ਸਮਝ ਲਓ, ਵੈੜ ਸਮਝ ਲਓ, ਤੁਹਾਡੀ ਮਰਜ਼ੀ ਹੈ, ਜ਼ੋਰ ਨਹੀਂ ਕਿਸੇ ਦੇ ਨਾਲ ਵੀ, ਕੋਈ ਜ਼ੋਰ ਜਮਾਈ ਨਹੀਂ ਗੀ।
ਹਾਂਜੀ ਹਾਂਜੀ। ਹਾਂ,
ਆ ਜਾਓ ਵੀਰ ਜੀ, ਮੋੜ ਲਿਆਓ।
ਲਓ ਵੀਰ ਜੀ ਲਓ।
ਬਾਕੀ ਥਣ ਸੋਹਣੇ ਮੋਟੇ ਮੋਟੇ ਥਣ ਲੱਗੇ ਆ ਜੀ, ਥਣ ਚੰਗਾ ਮੋਟਾ ਲੱਗਾ ਜੀ।
ਥਣ ਬੜਾ ਕੁਆਲਿਟੀ ਵਾਲਾ ਲੱਗਾ ਵੇਖੋ। ਹਾਂ,
ਹਾਂਜੀ, ਦੁੱਧ ਪੰਜ ਕਿਲੋ।
ਦੁੱਧ ਪੰਜ ਕਿਲੋ।
ਆ ਵੇਖੋ ਜੀ, ਮਾਲ ਪਹਿਲੇ ਪਹਿਲੇ ਫੋਨ ਤੇ ਵਿਕਣ ਵਾਲਾ ਸਾਰਾ ਹੀ।
ਮੈਂ ਨਾ ਪੂਰਾ ਸਾਫ।
ਇਹ ਵਪਾਰੀ ਭਰਾਵਾਂ ਨੇ ਲੈ ਜਾਣੀਆਂ ਤੇਰੇ ਕੋਲ।
ਹਾਂਜੀ ਹਾਂਜੀ।
ਸੁਰਖੀ ਪਾਊਡਰ ਲਾਉਣ ਵਾਲਾ ਇਹਨਾਂ ਦੇ, ਜਦੋਂ ਸੁਰਖੀ ਪਾਊਡਰ ਲੱਗ ਗਿਆ, ਚਮਕਣੀਆਂ ਚਮਕਣ ਲੱਗ ਜਾਣਾ ਇਹਨਾਂ।
ਸੁਰਖੀ ਪਾਊਡਰ ਅਸੀਂ ਭਿੰਡਰ ਸਾਹਿਬ ਗਾਈਆਂ ਨੂੰ ਘੱਟ ਹੀ ਲਾਉਂਦੇ ਉਦਾਂ।
ਦੱਸੋ ਫੇ ਕਿੰਨਾ ਮੁੱਲ ਕਰਨਾ?
ਵੇਖ ਲਓ ਕਿੰਨਾ ਕਰ ਲਈਏ, ਪੰਦਰਾਂ ਹਜ਼ਾਰ ਕਰ ਲਈਏ,
ਦੋਗੇ ਕਿੰਨੇ ਦੀ?
ਤੇਰਾਂ ਹਜ਼ਾਰ ਦੀ ਦੇ ਦਾਂਗੇ।
ਛੋੜੋ ਜੂ, ਫੋਨ ਲਾਵੇ ਕੋਈ, ਕਰਨੀ ਗੱਲਬਾਤ ਕੋਈ ਹੋਰ?
ਕਰ ਲਾਂਗੇ ਵੀਰ ਜੀ, ਕੋਈ ਫੋਨ ਕਰੇ। ਹਾਂਜੀ ਹਾਂਜੀ। ਨਹੀਂ, ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ। ਸਾਰੇ ਪਸ਼ੂ ਸੋਹਣੇ ਆ, ਚੰਗੀ ਕੁਆਲਿਟੀ ਵਾਲੇ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਏ। ਧੰਨਵਾਦ ਜੀ।